ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਣੀ ਆ ਦੂਜੀ ਝੋਟੀ ਵੀ ਸੂ ਪਈ ਜੀ, ਤੇ ਇਹਨੇ ਰੱਬ ਦੀ ਕਿਰਪਾ ਨਾਲ ਅੱਜ ਕੱਟੀ ਨੂੰ ਜਨਮ ਦਿੱਤਾ ਜੀ। ਇਹ ਆਪਣੇ ਕੱਟੇ ਦੀ ਕੱਟੀ ਆ ਗਾਹਾਂ, ਤੇ ਉਹ M ਉਨੱਤੀ ਵਾਲੀ ਆ, ਉਹ ਕੱਲ ਢਾਈ ਵਜੇ ਸੂਈ ਆ ਜੀ, ਤੇ ਇਹ ਹੁਣ ਸੂਈ ਆ, ਘੰਟਾ ਕੁ ਹੋ ਗਿਆ। ਤੇ ਇਹਨੂੰ ਕਿਲੋ ਕੁ ਕੱਢ ਕੇ ਸਵਾ ਕੁ ਕਿਲੋ ਇਹਨੂੰ ਬੌਲੀ ਪਿਆਤੀ ਤੇ ਕੱਟੀ ਬਈ ਰਜਾਤੀ, ਤੇ ਕੱਟੀ ਰੱਜ ਲਈ। ਹੁਣ ਆਪਣੇ ਕੱਟੇ ਨੇ ਅੱਜ ਇੱਕ ਕੱਲ ਕੱਟੀ ਨੂੰ ਜਨਮ ਦਿੱਤਾ ਆ, ਕੱਲ ਕੱਟੇ ਨੂੰ ਜਨਮ ਦਿੱਤਾ ਤੇ ਅੱਜ ਕੱਟੀ ਨੂੰ ਦਿੱਤਾ ਹੈਗਾ। ਤੇ ਬਹੁਤ ਵਧੀਆ ਰਿਜ਼ਲਟ ਨੇ ਬਾਈ, ਆਪਣੇ ਕੱਟੇ ਦੀ ਦਿਖਾਵਾਂਗੇ। ਤੇ ਆਹ M ਉਨੱਤੀ ਵਾਲੀ ਆ ਬਾਈ, ਅੱਜ ਇਹਨੂੰ ਨਵਾਉਣੇ ਆ। ਤੇ ਖੜ ਜਾ ਪੁੱਤ ਹੌਲੀ। ਦੇਖੋ ਭਰਾ, ਤੇ ਕੇਰਾਂ ਦਾ ਸਰੀਰ ਜੱਬੇ ਵੀ ਤੋੜ ਜਾਂਦੇ ਆ। ਆ ਦੇਖੋ ਜੀ, ਇਹ ਦੋ ਦੰਦ ਦੇਖੀ। ਚੱਲ ਪੁੱਤ ਓਏ, ਦਿਖਾਈ। ਇਹ ਲੈ ਨੀਵੀਂ ਖਿੱਚ ਕੇ। ਚੱਲ ਓਏ, ਦੰਦ ਤਾਹਾਂ ਚੱਕ, ਦਿਖਦੀ ਆ? ਖਿੱਚ ਲੈ। ਇਹ ਦੋ ਦੰਦ ਆ ਜੀ। ਉਹ ਆਪਣਾ ਚਾਰ ਦੰਦ ਆ ਜੀ, ਉਹ ਝੋਟੀ। ਤੇ ਭਰਾ ਸਾਥ ਦਿਆ ਕਰੋ, ਆਪਾਂ ਇਹਨਾਂ ਦਾ ਨਾ ਤੁਹਾਨੂੰ ਸਾਰਿਆਂ ਦਾ ਰਿਜ਼ਲਟ ਵੀ, ਸਾਰਿਆਂ ਦਾ ਦੁੱਧ ਵੀ ਚੋ ਕੇ ਦਿਖਾਵਾਂਗੇ, ਵੱਧ ਦੇਣ ਘੱਟ ਦੇਣ। ਚਲੋ ਇਹ ਆਪਣੇ ਕੱਟੇ ਦੀ ਕੱਟੀ ਹੈ ਇਹ ਵੀ, ਤੇ ਇਹਦੇ ਵੀ ਬਹੁਤ ਵਧੀਆ ਬੱਚੇ ਪਾਓ। ਇੱਧਰ ਦੀ ਜਾ ਹਿੰਦੂ, ਦੇਖ, ਦੇਖੀ ਲੇਵਾ ਠੀਕ ਆ। ਦੇਖੋ ਜੀ ਇਹਦੇ ਕਿਵੇਂ ਲੱਗਦੇ ਨੇ ਥਣ। ਤੇ ਬਾਕੀ ਆਪਣੇ ਬੱਚਿਆਂ ਦੇ ਨਿਗਾਹ ਮਾਰਦੇ, ਉਦੋਂ ਬਾਅਦ ਆਪਾਂ ਕੱਟਾ ਨਵਾਉਣੇ ਆ ਤੇ ਬਸ। ਹਾਂਜੀ ਬਾਈ ਜੀ, ਇਹ ਆਪਣਾ ਕੱਟਾ ਗਾ, ਇਹ ਹੋ ਗਿਆ ਚਾਰ ਦੰਦ, ਤੇ ਇਹ ਬਹੁਤ ਵਧੀਆ ਦੇਖੋ ਜੀ ਬਿਊਟੀ ਆ। ਤੇ ਆਪਣੇ ਲਵੇ ਜਿਹੜੀ ਮੱਝ ਆ ਗਈ, ਉਹ ਹੈਗੀ ਦਸਵੇਂ ਸੂਏ। ਹਟ ਜਾ ਪੁੱਤ, ਦਸਵੇਂ ਸੂਏ ਆ, ਉਹਦਾ ਇਹ ਬੱਚਾ ਉਧਰੋਂ ਬਾਪ ਵਾਲੇ ਪਾਸਿਓਂ ਕੋਹੇ ਨੂਰ ਦਾ, ਲక్ష్ਮੀ ਡੇਅਰੀ ਵਾਲੇ ਦਾ ਬਾਈ। ਠੰਡਾ ਸੀਲ ਆ ਫੁੱਲ ਬਾਈ। ਇਹਦੇ ਲਵੇ ਆਪਣੇ ਲਵੇ ਘੱਟੋ ਘੱਟ ਦਸ ਬੱਚੇ ਆ ਗਏ ਬਾਈ, ਜਿਹਦੇ ਵਿੱਚ ਪੰਜ ਕੱਟੀਆਂ ਤੇ ਪੰਜ ਹੀ ਕੱਟੇ ਆ ਗਏ ਬਾਈ, ਬਰੋ ਬਰਾਬਰ ਜੇ ਕੰਮ ਚੱਲਦਾ ਹਜੇ। ਤੇ ਇਹਦਾ ਦੇਖੋ ਬਾਈ ਲੰਬਾਈ ਦੇਖੋ, ਆ ਜਾ ਪੁੱਤ ਆ ਜਾ, ਲੰਬਾਈ ਦੇਖੋ ਜੀ ਇਹਦੀ ਕਿੰਨੀ ਆ, ਬਹੁਤ ਠੰਡਾ ਸੀਲ ਆ। ਤੇ ਇਹਦਾ ਤੁਹਾਨੂੰ ਦੱਸਾਂਗੇ ਰਿਜ਼ਲਟ ਬਾਈ, ਕੋਈ ਗੱਲ ਨਹੀਂ, ਆਪਣੇ ਫਾਰਮ ਤੇ ਸਾਰੇ ਬੱਚੇ ਇਹਦੇ ਲੈਤੇ ਹੋਏ ਨੇ। ਆ ਜਾ, ਆ ਜਾ ਇੱਧਰ ਚੱਲ। ਹਰਾ ਲੰਬਾਈ ਦਿਖਾ, ਦੇਖੋ ਬਾਈ ਜੀ, ਲੰਬਾਈ ਦੇਖੋ ਜੀ ਇਹਦੀ ਕਿੰਨੀ ਆ। ਤੇ ਕੋਹੇ ਨੂਰ ਦਾ ਇਹ ਬੱਚਾ ਗਾ। ਉਧਰੋਂ ਇੱਧਰ ਪੁੱਤ ਖੜ ਜਾ, ਇੱਧਰ ਲੈ। ਤੋਰਾਂ, ਚਲੋ ਆ ਜਾਓ ਜੀ, ਮਗਰੋਂ ਬਣਾਣੀ। ਦੇਖ।
ਠੀਕ ਆ। ਦੇਖੋ ਜੀ, ਪੂਰਾ ਠੰਡਾ ਸੀਲ ਹੈਗਾ ਤੇ ਰੱਬ ਦੀ ਕਿਰਪਾ ਦੇ ਨਾਲ ਇਹਦੇ ਜੋ ਬੱਚਿਆਂ ਦਾ ਜੋ ਆਇਆ ਰਿਜ਼ਲਟ, ਉਹਦੇ ਬਾਰੇ ਦੱਸਾਂਗੇ, ਕਿਉਂਕਿ ਆਪਣੇ ਲਵੇ ਦੀਆਂ ਚਾਰ ਕੱਟੀਆਂ ਜਿਉਂਦੀਆਂ ਨੇ, ਇੱਕ ਕੱਟੀ ਮਰ ਗਈ ਸੀਗੀ ਤੇ ਹੁਣ ਚਾਰ ਕੱਟੀਆਂ ਦੇ ਜਿਉਂਦੀਆਂ ਨੇ ਤੇ ਆਪਾਂ ਇਹਨਾਂ ਤੁਹਾਡਾ ਰਿਜ਼ਲਟ ਦਿਖਾਵਾਂਗੇ। ਚੱਲ ਪੁੱਤ ਇੱਧਰ। ਹਾਂ ਬਾਈ ਜੀ, ਜਿਹੜੀ ਇਹ ਕੱਟੀ ਆ ਬਾਈ, ਇਹ ਹੈਗੀ ਆ ਖਾਨ ਦੀ। ਦੇਖੋ, ਬਹੁਤ ਵਧੀਆ ਕੱਟੀ ਆ ਬਾਈ, ਸੱਤ ਸਾਢੇ ਸੱਤ ਮਹੀਨੇ ਦੇ ਆ ਬਾਈ। ਇਹ ਆ ਗਈ ਆਪਣਾ ਬਾਈ ਸਰਕਾਰੀ ਦੀ, ਜਾਣੀ ਆ ਬਾਈ ਸਾਰੀਆਂ ਕੱਟੀਆਂ ਸਰਕਾਰੀ ਦੀਆਂ ਨੇ। ਇਹ 'ਚ ਕੱਟੇ ਨੇ ਜਿਹੜੇ, ਉਹ ਤੁਹਾਨੂੰ ਪ੍ਰਾਈਵੇਟ ਦੱਸਦਾ ਨੇ ਬਾਈ ਵੀ ਕਿਹੜੇ ਨੇ। ਦੇਖੋ, ਆਪਣਾ ਪਹਿਲੀ ਗੱਲ ਤਾਂ ਬਾਈ ਮਿਹਨਤ ਕਰੀਦਾ ਤਾਂ ਇਹ ਫਾਇਦਾ ਹੁੰਦਾ ਵੀ ਜਿਹੜੇ ਹੁਣ ਇਹ ਮੰਨ ਚੌਦਾਂ ਪੰਦਰਾਂ ਪੰਦਰਾਂ ਇੱਕ ਮਹੀਨਿਆਂ ਦੀਆਂ ਕੱਟੀਆਂ ਨੇ ਬਾਈ, ਪ੍ਰਮਾਤਮਾ ਦੀ ਕਿਰਪਾ ਨਾਲ ਇਹਨਾਂ ਦੀ ਸਿਹਤ ਬਹੁਤ ਚੰਗੀ ਆ ਬਾਈ। ਦੇ ਗੱਭਣਾ ਇਹ ਬਾਈ ਪੰਜ ਪੰਜ ਛੇ ਕੁ ਮਹੀਨਿਆਂ ਨੂੰ, ਵੀਹ ਕੁ ਮਹੀਨਿਆਂ ਤੋਂ ਪਹਿਲਾਂ ਪਹਿਲਾਂ ਆਪਾਂ ਇਹਨਾਂ ਨੂੰ ਹੋ ਸਕੇ ਵਧੀਆ ਖੁਰਾਕ ਤੇ ਚੱਲ ਚੱਲੀ ਜਾਂਦੀਆਂ ਨੇ ਤਾਂ ਆਪਾਂ ਨੂੰ ਗੱਭਣਾ ਕਰਾ ਦਾਂਗੇ ਬਾਈ। ਆਹ ਕੱਟਾ ਗਾ ਬਾਈ, ਇਹ ਅਰਜਨ ਕੁੰਗੜ ਦਾ ਬਾਈ, ਬਹੁਤ ਵਧੀਆ ਬੱਚਾ ਬਾਈ, ਪੰਦਰਾਂ ਕੁ ਮਹੀਨਿਆਂ ਦਾ ਗਾ ਤੇ ਬਹੁਤ ਵਧੀਆ ਕੱਦ ਵਿੱਡਾ ਬਾਈ। ਤੇ ਇਹ ਵੀ ਸਰਕਾਰੀ ਦੇ ਆ ਬਾਈ ਤੇ ਇਹ ਕੱਟਾ ਵੀ ਬਾਈ ਸਰਕਾਰੀ ਦਾ ਗਾ। ਦੇਖੋ ਬਾਈ, ਇਹਦਾ ਰੱਬ ਦੀ ਕਿਰਪਾ ਦੇ ਨਾਲ ਬਹੁਤ ਬਰੀਕੀ ਹੈਗੀ, ਬਹੁਤ ਜ਼ਿਆਦਾ ਬਰੀਕੀ ਆ ਬਾਈ। ਬਾਕੀ ਠੰਡਾ ਸੀਲ ਬਾਈ ਇੰਨਾ, ਇਹ ਆਪਣੀ ਸਾਰਿਆਂ ਬਹੁਤ ਕੱਦ ਵਿੱਡ ਦੀ ਝੋਟੀ ਆ ਬਾਈ ਜਿਹਦਾ ਇਹ ਕੱਟਾ ਗਾ। ਤੇ ਬਾਕੀ ਠੰਡਾ ਸੀਲ ਆ ਬਾਈ। ਦੇਖੋ, ਹੱਥ ਮੂੰਹ ਮਾਂ ਚ ਤਾਂ ਦੇਖੋ ਆਪਣੇ ਸਾਰੇ ਜਾਨਵਰ ਹੀ ਪਵਾਈ ਜਾਂਦੇ ਨੇ ਤੇ ਗਿੱਜੇ ਹੋਏ ਨੇ, ਪਰ ਬਾਈ ਬਹੁਤ ਵਧੀਆ ਪਿਆਰਾ ਬੱਚਾ ਗਾ। ਤੇ ਉਦੋਂ ਬਾਅਦ ਬਾਈ ਆਹ ਦੇਖ ਲਓ, ਇਹ ਹੀਰੇ ਨੇ ਬਾਈ ਜ਼ਿਆਦਾਤਰ ਨਾ ਆਲਾ ਕਹਿੰਦਾ ਇਹਨਾਂ ਚ ਬਚਦਾ ਕੀ ਆ ਬਾਈ। ਆਹ ਜਿਹੜੀ ਆਹ ਫਾਰਮ ਦੇ ਵਿੱਚ ਆਹ ਮਿਹਨਤ ਆ ਬਾਈ, ਆਹ ਬੱਚੇ ਇੰਨੇ ਪਲ ਰਹੇ ਨੇ ਵੀਹ ਤੋਂ ਪੱਚੀ, ਇਹ ਸਾਰੀ ਬਚਤ ਆ ਬਾਈ। ਜੇ ਦੁੱਧ ਚੋਂ ਵੀ ਆਪਦਾ ਖਰਚਾ ਉਹ ਪੂਰਾ ਕਰੀ ਜਾਣ ਮੰਨ ਤਾਂ ਬਾਈ ਆਹ ਸਾਰੀ ਬਚਤ ਆ। ਜੋ ਆਹ ਦੇਖੋ ਬਾਈ, ਆਪਣੇ ਆਪਣੇ ਕੱਟੇ ਦੀ ਕੱਟੀ ਆ ਬਾਈ ਤੇ ਚਾਰ ਕੱਟੀਆਂ, ਤਿੰਨ ਉਧਰ ਨੇ ਬਾਈ, ਇਹ ਕੱਟੀ ਮਰ ਗਈ ਚ। ਤੇ ਇਹਨਾਂ ਦਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਪੂਰਾ ਵਧੀਆ। ਦੇਖੋ ਵੀ ਝੋਲੀ ਦੇਖੀ, ਇੱਧਰ ਕਰੋ, ਬਹੁਤ ਵਧੀਆ ਝੋਲੀ ਬਣਾਊ ਬਾਈ। ਤੇ ਬੱਚੀਆਂ ਆ ਗਈਆਂ ਤਾਂ ਬਾਈ ਸਾਰਿਆਂ ਨੂੰ ਕਹਿਣਾ ਵੀ ਮਿਹਨਤ ਕਰਿਆ ਕਰੋ ਬਾਈ, ਇਹ ਧੰਦਾ ਬਹੁਤ ਵਧੀਆ ਹੈਗਾ। ਮਿਹਨਤ ਦੇ ਨਾਲ ਇਹੋ ਜਿਹੀ ਗੱਲ ਨਹੀਂ ਵੀ ਆਪਣਾ ਆਪਾਂ ਕਾਮਯਾਬ ਨਾ ਹੋਈਏ ਬਾਈ। ਤੇ ਜਿਹੜੇ ਆਪਾਂ ਭਰਾਵਾਂ ਇਹ ਤੋਂ ਬਾਅਦ ਵੀਡੀਓ ਨਾ ਫੀਡ ਤੇ ਬਾਈ ਬਹੁਤ ਕਹਿੰਦੇ ਨੇ, ਤੇ ਜਿਹੜੇ ਇਹ ਤੋਂ ਬਾਅਦ ਵੀਡੀਓ ਪਾਵਾਂਗੇ ਬਾਈ, ਉਹ ਤੁਹਾਨੂੰ ਜਿਵੇਂ ਸੁੱਕਾ ਰਲਾਉਣੇ ਆ, ਕਿਵੇਂ ਪਾਣੀ ਪਾਉਣਾ, ਕਿੰਨਾ ਕੁ ਪਾਣੀ ਪਾਉਣਾ ਆ, ਇਹ ਤੋਂ ਬਾਅਦ ਬਾਈ ਵੀਡੀਓ ਤੇ ਪਾਵਾਂਗੇ। ਸਾਰੇ ਬਾਈ ਲਾਇਕ ਫੋਲੋ ਸ਼ੇਅਰ ਬਾਈ ਜ਼ਰੂਰ ਕਰਿਆ ਕਰੋ। ਤਾਂ ਮਿਹਨਤ ਕਰੋ ਬਾਈ, ਇਹ ਕੰਮ ਬਿਜ਼ਨਸ ਹੀ ਮੰਨ ਕੇ ਕਰੋ ਬਾਈ, ਇਹ ਕੰਮ 'ਚ ਘਾਟੇ ਵਾਲਾ ਸੌਦਾ ਨਹੀਂ ਹੈਗਾ ਬਾਈ। ਕੰਮ ਛੋਟੇ ਕੰਮ ਤੋਂ ਸਟਾਰਟ ਕਰੋ ਬਾਈ, ਵੀਹ ਲੀਟਰ ਵਾਲੇ ਚ ਨਾ ਬਾਈ ਅੜਿਓ, ਜਦੋਂ ਵੀਹ ਲੀਟਰਾਂ ਚੜ੍ਹ ਕੇ ਬਾਈ ਤੁਹਾਡੇ ਦੰਦ ਖੱਟੇ ਹੋ ਜਾਣਗੇ, ਕਿਉਂਕਿ ਵੀਹ ਲੀਟਰ ਵਾਲੀ ਮੱਝ ਨੂੰ ਐਂ ਲਾ ਲਓ ਵੀ ਸਾਂਭਣ ਖਾਤਰ ਬਹੁਤ ਵੱਡੀ ਮਿਹਨਤ ਆਉਂਦੀ ਆ ਬਾਈ।
ਇਹ ਨਹੀਂ ਹੈਗਾ ਵੀ ਆਪਾਂ ਉੱਥੋਂ ਵੀਹ ਲੀਟਰ ਵਾਲੀ ਕਹਿ ਕੇ ਲਿਆਂਦੀ ਘਰੇ, ਕਿੱਲੇ ਤੇ ਆਪਣੇ ਵੀਹ ਦੇ ਦੂ ਬਾਈ, ਉਹਨੇ ਬਾਰਾਂ ਤੇਰਾਂ ਦੇਣਾਗਾ, ਫਿਰ ਆਪਣਾ ਮਨ ਖੱਟਾ ਹੋ ਜਾਂਦਾ ਬਾਈ। ਵੀਹ ਲੀਟਰ ਵਾਲੇ ਦੁੱਧ ਕਢਾਉਣ ਖਾਤਰ ਬਾਈ ਮਿਹਨਤ ਚਾਹੀਦੀ ਆ। ਸਤਿ ਸ੍ਰੀ ਅਕਾਲ ਬਾਈ।